ਇਹ ਆਉਂਦੇ ਆ ਨਾ ਬਾਹਰੋਂ ਤੇ ਹੁਣੇ ਮੋਟਰਸਾਈਕਲ ਖੜਦੀ ਆ, ਫੇਰ ਦੱਸਿਓ ਮੈਂ ਜਾ ਕੇ ਕਿੱਥੇ ਜਾਂਦੇ ਆ।
ਤੁਸੀਂ ਖੜ ਕੇ ਖੜ ਕੇ ਵੇਖਿਓ ਮੋਟਰਸਾਈਕਲ ਕਿੱਦਾਂ ਖੜਦੇ ਤੁਸੀਂ ਹੱਥ ਤੇ ਲਾਓ।
ਲਿਆਂਦਾ ਤੇ ਆਪਣੇ ਪੈਸਿਆਂ ਦਾ ਨਾ, ਤੂੰ ਕਿੱਦਾਂ ਕਹੇਂਗੀ ਨਹੀਂ ਖੜਨ ਦੇਣਾ?
ਤੇ ਨਾ ਤੇ ਸਾਡੇ ਆ ਨਾ ਉਹ।
ਨਾ ਕਿੱਦਾਂ ਤੁਹਾਡੇ ਆ, ਜਦੋਂ ਪੈਸੇ ਸਾਡੇ ਲੱਗੇ ਉੱਥੇ।
ਕੋਈ ਗੱਲ ਨਹੀਂ, ਜੇ ਇਦਾਂ ਕਰੇਂਗੀ ਨਾ ਤੇ ਕੁਝ ਵੀ ਨਹੀਂ ਮਿਲਣਾ। ਇਹ ਸੁਣ।
ਆਣ ਕੇ ਮਗਰੋਂ।
ਹੁਣ ਕੌਣ ਆ ਗਿਆ ਸਾਡੇ ਘਰ? ਮਾਸੀ, ਮਾਸੀ ਕਿੱਧਰ ਆ ਗਈ ਆ? ਇਹਨੂੰ ਘਰ ਚੈਨ ਹੀ ਨਹੀਂ ਹੈਗਾ। ਹਜੇ ਉਦੋਂ ਇਹਦੀ ਮੈਂ ਲਾਹ ਪਾ ਕੀਤੀ ਸੀ ਚੰਗੀ ਤੇ ਫਿਰ ਮੂੰਹ ਚੁੱਕ ਕੇ ਆ ਗਈ ਆ। ਦੋਵੇਂ ਭੈਣਾਂ ਹੀ ਇੱਕੋ ਜਿਹੀਆਂ ਵਾ, ਚੁਗਲੀਆਂ ਕਰਦੀਆਂ ਰਹਿੰਦੀਆਂ ਵਾਂ। ਫਿਰ ਫੋਨ ਕਰ ਦਿੱਤਾ ਹੋਣਾ ਵਾ ਕਿ ਆ ਜਾ।
ਮੇਰੀ ਸੁਣ ਗੱਲ, ਜੇ ਕੁੜੀ ਸੈੱਟ ਲੈ ਹੀ ਗਈ ਸੀ ਤਾਂ ਕੀ ਆ, ਮੁੜ ਕੇ ਉਹਨੇ ਵਿਆਹ ਵੇਖ ਕੇ ਦੇ ਹੀ ਜਾਣਾ ਸੀ। ਤੂੰ ਚੰਗੀ ਕਰਕੇ ਆਈ ਉੱਥੇ ਹੈ, ਨਾਲੇ ਸੱਸ ਦੇ ਸਾਹਮਣੇ ਤੇ ਨਾਲੇ ਜਠਾਣੀ ਦੇ ਸਾਹਮਣੇ ਕੀ ਕਹਿੰਦੀਆਂ ਹੋਣ।
ਉਹ ਮਾਲਕ ਤੇ ਹੈਗੇ ਆ, ਪਰ ਸਾਰਾ ਘਰ ਉਹਨੇ ਅੱਗੇ ਲਾਇਆ ਵਾ। ਕਰੀਏ ਕੀ ਆਪਾਂ?
ਉਹ ਲਾਇਆ ਵਾ ਤੇ ਫਿਰ ਪਹਿਲੇ ਦਿਨ ਤੋਂ ਸਮਝਾ ਕੇ ਰੱਖਣੀ ਸੀ ਨਾ।
ਸਮਝਾਵਾਂ ਉਹਨੂੰ, ਦੱਸ ਮੈਂ ਕੀ ਯਾਰ।
ਇਹ ਗੱਲ ਸੋਚ ਲੈ ਤੂੰ, ਸਾਡੇ ਤੋਂ ਬਿਨਾਂ ਬਾਂਹ ਨਹੀਂ ਆ ਤੁਹਾਡੀ ਕਿਸੇ ਨੇ ਵੀ ਫੜਨੀ।
ਯਾਰ।